ਔਰ ਆਤਮ ਸਮਿਆਂ ਦੇ ਵਿੱਚ ਵੱਡੇ ਸੱਪਾ ਹੋਣ ਦੀ ਸੰਭਾਵਨਾ ਹੈਗੀ ਆ ਕਿਉਂਕਿ ਇੱਕ ਵਾਸੂਕੀ ਸੱਪ ਹੈ ਜਿਹੜਾ ਨਾ ਜਿਹਦੇ ਹੁਣ ਫਾਸਲ ਮਿਲੇ ਨੇ ਫਾਸਲ ਮਿਲੇ ਹੱਡੀਆਂ ਦਾ ਹੱਡੀਆਂ ਦੇ ਅਵਸ਼ੇਸ਼ ਮਿਲੇ ਨੇ ਗੁਜਰਾਤ ਦੇ ਵਿੱਚ ਮਿਲੇ ਸੀ ਮੇਰੇ ਖਿਆਲ ਤੇ ਉਤੋਂ ਇਹ ਪਤਾ ਲੱਗਦਾ ਕਿਉਂਕਿ ਜਿਹੜਾ ਉਹਦਾ ਰੀਡ ਦੇ ਮੰਨ ਕੇ ਆ ਨਾ ਉਹਨਾਂ ਦੇ ਸਾਈਜ਼ ਤੋਂ ਇਹ ਪਤਾ ਲੱਗਦਾ ਪਿਆ ਕਿ ਇਹਦੀ ਜਿਹੜੀ ਲੰਬਾਈ ਹੈਗੀ ਆ ਉਹ ਤਕਰੀਬਨ 50 ਫੁੱਟ ਹੋਏਗੀ ਹੂੰ 50 ਫੁੱਟ ਪਿਆ ਫੁੱਟ ਤੱਕ ਮਤਲਬ ਉਹਦੇ ਆਸ-ਪਾਸ ਜਿਹੜੀ ਹੈਗੀ ਉਹਦੀ ਲੰਬਾਈ ਉਹ ਕੈਲਕੂਲੇਟ ਕਰ ਰਹੇ ਨੇ ਜੋ ਵੀ ਉਹਨਾਂ ਨੂੰ ਉਹਦੇ ਅਵਸ਼ੇਸ਼ ਮਿਲੇ ਨੇ ਤਾਂ ਉਸ ਤੋਂ ਆਪਾਂ ਕੁਝ ਇਹ ਚੀਜ਼ ਦੀ ਪੁਸ਼ਟੀ ਕਰ ਸਕਦੇ ਹਾਂ ਕਿ ਪ੍ਰਾਤਨ ਸਮੇਂ 'ਚ ਜਿਹੜੀਆਂ ਸਾਨੂੰ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਸੀ ਉਹ ਠੀਕ ਹੋ ਸਕਦੀਆਂ ਨੇ ਮਤਲਬ ਲੋਕੀ ਜਿਹੜੇ ਕਹਿੰਦੇ ਸੀ ਵੀ ਕਈ ਲੋਕ ਹੈ ਵੀ ਸੋਚਣ ਲੱਗ ਗਏ ਸੀ ਵੀ ਇਹ ਤਾਂ ਗੱਪਾਂ ਮਾਰਦੇ ਪਏ ਆ ਪਰ ਅਸਲ ਦੇ ਵਿੱਚ ਜਿਹੜੀਆਂ ਪੁਰਖਾਂ ਨੇ ਗੱਲ ਕਹੀਆਂ ਉਨੇ ਕਿੱਥੇ ਨਾ ਕਿੱਥੇ ਸੱਚਾਈ ਵੀ ਹੈਗੀ ਸੱਚਾਈ ਵੀ ਹੈਗੀ ਹੈ ਹੁਣ ਆਪਾਂ ਹਰ ਇੱਕ ਚੀਜ਼ ਨੂੰ ਪੂਰੇ ਪੂਰਨ ਤੌਰ ਦੇ ਉੱਤੇ ਨਹੀਂ ਝੁਟਲਾ ਸਕਦੇ ਹੈਗੇ ਹਾਂ ਇਹ ਗੱਲ ਹੁੰਦੀ ਹੈ ਕਿ ਸਾਡੀ ਸਮਝ ਕਈ ਵਾਰੀ ਘੱਟ ਹੁੰਦੀ ਹੈ ਕਿਉਂਕਿ ਇਨਸਾਨ ਜਿੰਨਾ ਮਰਜੀ ਕੁਦਰਤ ਬਾਰੇ ਸਮਝੀ ਜਾਵੇ ਤੇ ਉਹਦੀ ਸਮਝ ਜਿਹੜੀ ਹੈਗੀ ਉਹ ਹਮੇਸ਼ਾ ਘੱਟ ਹੀ ਰਹਿੰਦੀ ਹੈ ਉਡਦੇ ਸੁਪ ਹੁੰਦੇ ਨੇ ਉਡਣ ਵਾਲੇ ਸੁਪ ਉਡਣ ਵਾਲੇ ਸੁਪ ਹੁੰਦੇ ਨੇ ਪਰ ਉਹ ਇਦਾਂ ਨਹੀਂ ਉੱਡਦੇ ਜਿੱਦਾਂ ਪੰਛੀ ਉੱਡਦੇ ਨੇ ਉਹਨਾਂ ਦੇ ਕੋਈ ਪੰਖ ਨਹੀਂ ਲੱਗੇ ਹੁੰਦੇ ਹੈਗੇ ਤੇ ਉਹਨਾਂ ਨੂੰ ਉੱਡਣ ਵਾਲਾ ਸੱਪ ਇਸ ਲਈ ਕਹਾ ਦਿੰਦੇ ਆਪਾਂ ਕਿਉਂਕਿ ਕੁਝ ਸੱਪ ਐਦਾਂ ਦੇ ਹੁੰਦੇ ਜਿਹੜੇ ਜੰਪ ਮਾਰਦੇ ਨੇ ਹਾਂਜੀ ਹਾਂ ਜਿਵੇਂ ਰਸਲ ਵਾਈਪਰ ਆ ਰਸਲ ਵਾਈਪਰ ਤੇ ਉਹ ਕਾਫੀ ਇਕੱਠਾ ਜਾ ਹੋ ਕੇ ਨਾ ਆਪਣਾ ਮਸਕੂਲੇਚਰ ਨੂੰ ਮਸਲਸ ਨੂੰ ਇਕੱਠੇ ਕਰਕੇ ਇੱਕਦਮ ਜਲੇਬੀ ਜੀ ਬਣ ਜਾਂਦਾ ਉਹ ਗੋਲ ਹੋ ਜਾਂਦਾ ਬਿਲਕੁਲ ਟਾਈਟ ਹੋ ਕੇ ਫਿਰ ਇੱਕਦਮ ਉਹ ਨਿਕਲਦਾ ਐਦਾਂ ਜੰਪ ਕਰਦਾ ਔਰ ਇਵਨ ਇੱਥੇ ਮੁਹਾਲੀ ਕੇਸ ਹੋਇਆ ਸੀ ਉਹ ਬੰਦਾ ਉਹਦੇ ਸੋਟੀ ਮਾਰਨ ਲੱਗਾ ਹਮ ਕਿ ਮੈਂ ਸੋਟੀ ਉਹਨੇ ਐਦਾਂ ਹੀ ਚੱਕੀ ਹੋ ਸੀ ਹਲੇ ਸੋਟੀ ਉਨੇ ਉਹਦੀ ਛਾਤੀ ਤੇ ਸਟ੍ਰਾਈਕ ਕਰਦਾ ਤੇ ਮਤਲਬ ਹਲੇ ਉਹਨੇ ਇਦਾਂ ਹੀ ਕੀਤੀ ਕਿਉਂਕਿ ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ ਸਾਡੀ ਅੱਖ ਝਪਕਨ ਦੀ ਜਿਹੜੀ ਸਪੀਡ ਹੈ ਉਸ ਤੋਂ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਸੀਂ ਮਤਲਬ ਅੱਖੇ ਨਹੀਂ ਝਪਕ ਪਾਉਂਦੇ ਉਹਨੇ ਚ ਕੰਮ ਕਰ ਹਾਂ ਤਾਂ ਹੋਰ ਇੱਕ ਸੱਪ ਹੈਗਾ ਜਿਹੜਾ ਸਪੈਸ਼ਲਾਈਜ਼ਡ ਆ ਉੜਨ ਦੇ ਵਿੱਚ ਕਹਿ ਲਓ ਜਾਂ ਗ্লাইਡ ਗ্লাইਡ ਸ਼ਬਦ ਯੂਜ਼ ਕਰਾਂਗੇ ਆਪਾਂ ਹਵਾ ਦੇ ਵਿੱਚ ਉਹ ਇੱਕ ਤਰੀਕੇ ਨਾਲ ਤੈਰਦਾ ਉਹਨੂੰ ਇੰਡੀਅਨ ਪੈਰਾਡਾਈਜ਼ ਟ੍ਰੀ ਸਨੇਕ ਕਹ ਦਿੰਦੇ ਆਂ ਤੇ ਉਹ ਆਪਣਾ ਜਿਹੜੀ ਸਰੀਰ ਹੈਗਾ ਥੱਲੇ ਉਹਨੂੰ ਐਦਾਂ ਚਪਟਾ ਜਾਂ ਕਰ ਲੈਂਦਾ ਹੂੰ ਤੇ ਜਿਦੇ ਕਰਕੇ ਜਿਹੜਾ ਉਹਦੇ ایرੋਡਾਇਨਾਮਿਕਸ ਹੈਗੇ ਉਹ ਬਦਲ ਜਾਂਦੇ ਨੇ ਹਵਾ ਦੇ ਨਾਲ ਜਿਹੜਾ ਉਹਦਾ ਅ ਕਹਿ ਲਓ ਕਿ ਤਾਲਮੇਲ ਹੈਗਾ ਉਹ ਹੋਰ ਤਰ੍ਹਾਂ ਦਾ ਹੋ ਜਾਂਦਾ ਜਦ ਫਿਰ ਉਹ ਇੱਕ ਪੇੜ ਤੋਂ ਛਾਲ ਮਾਰਦਾ ਉਹ ਕਾਫੀ ਲੰਬੀ ਦੂਰੀ ਤੱਕ ਹਵਾ ਦੇ ਵਿੱਚੋਂ ਗ্লাইਡ ਕਰ ਜਾਂਦਾ ਗ্লাইਡ ਕਰ ਜਾਂਦਾ ਤਾਂ ਕਿ ਉਹ ਰੰਦਾ ਪੇੜਾਂ ਦੇ ਉੱਤੇ ਹੈ ਉਹਨੂੰ ਇਹ ਕੁਦਰਤ ਨੇ ਖਾਸੀਅਤ ਦਿੱਤੀ ਹੈ ਕਿ ਇੱਕ ਪੇੜ ਤੋਂ ਦੂਸਰੇ ਪੇੜ ਤੇ ਜਾਣਾ ਉਹਨੇ ਤਾ ਉੱਥੋਂ ਦੀ ਉਛਾਲ ਮਾਰਦਾ ਤੇ ਹਵਾ ਵਿੱਚ ਗਲਾਈਡ ਕਰਦਾ ਦੂਸਰੇ ਪੇੜ ਤੇ ਪਹੁੰਚ ਜਾਂਦਾ ਅ ਜ਼ਹਿਰੀਲੇ ਸੱਪ ਕਿਹੜੇ-ਕਿਹੜੇ ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਜ਼ਹਿਰੀਲੇ ਸੱਪ ਮੋਸਟ ਜਿਹੜੇ ਹੈ ਵੈਨਮਸ ਸਨੇਕਸ ਨੇ ਉਹ ਕਿਹੜੇ-ਕਿਹੜੇ ਨੇ ਦੇਖੋ ਜ਼ਹਿਰੀਲੇ ਸੱਪ ਤਾਂ ਇੰਡੀਆ ਦੇ ਵਿੱਚ ਚਾਰ ਕੁਝ ਮੇਨ ਮੰਨੇ ਜਾਂਦੇ ਜਿਨ੍ਹਾਂ ਕਰਕੇ ਸਭ ਤੋਂ ਜ਼ਿਆਦਾ ਸਨੇਕ ਬਾਈਟ ਡੈਥਸ ਹੁੰਦੀਆਂ ਨੇ ਕਿਉਂਕਿ ਉਹ ਕਾਫੀ ਵਾਈਡਰ ਪੋਰਸ਼ਨ ਦੇ ਵਿੱਚ ਇੰਡੀਆ ਦੇ ਮਿਲਦੇ ਨੇ ਮਤਲਬ ਆਪਾਂ ਇੰਡੀਆ 'ਚ ਕਿਤੇ ਵੀ ਚਲ ਜਾਈਏ ਕੁਝ ਕੁਝ ਜਗਾ ਛੱਡ ਦਿੰਦਾ ਛੱਡ ਕੇ ਤੇ ਉੱਥੇ ਉਸ ਆਪ ਆਪਾ ਨੂੰ ਮਿਲ ਜਾਣੇ ਆ ਜਿਹੜਾ ਇੰਡੀਅਨ ਸਪੈਕਟਿਕਲ ਕੋਬਰਾ ਹੈ ਨਾ ਦੂਸਰਾ ਕ੍ਰੇਟ ਹੈ ਜਾਂ ਕਾਮਨ ਕ੍ਰੇਟ ਹੈ ਹੁਣ ਇਹਦੇ ਵਿੱਚ ਵੀ ਅੱਗੇ ਇੱਕ ਸਿੰਧ ਕ੍ਰੇਟ ਵੀ ਹੈਗਾ ਤੇ ਫਿਰ ਉਸ ਤੋਂ ਬਾਅਦ ਸੌਸਕਿਲਡ ਵਾਈਪਰ ਹੈ ਰਸਲ ਵਾਈਪਰ ਹੈ ਨਾ ਇਹ ਚਾਰ ਇਦਾਂ ਦੇ ਕਾਫੀ ਜ਼ਿਆਦਾ ਵੈਨਮਸ ਸੱਪ ਹੈਗੇ ਨੇ ਇੰਡੀਆ ਦੇ ਵਿੱਚ ਜਿਨ੍ਹਾਂ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਇਹਦੇ ਕਰਕੇ ਸਨੇਕ ਬਾਈ ਡੈਥਸ ਵੀ ਹੁੰਦੀਆਂ ਨੇ ਤੇ ਲੋਕਾਂ ਦੇ ਕਈ ਵਾਰੀ ਅੰਗ ਹੈਗੇ ਉਹ ਵੀ ਖਰਾਬ ਹੋ ਜਾਂਦੇ ਨੇ ਇਸ ਤੋਂ ਇਲਾਵਾ ਮਤਲਬ ਜਿੰਨੇ ਸਮੁੰਦਰੀ ਸੱਪ ਹੈਗੇ ਨੇ ਉਹ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ ਕਿਉਂਕਿ ਉਹਨਾਂ ਨੇ ਜਿਹੜੀ ਉਹ ਉਹਨਾਂ ਦਾ ਪ੍ਰੇ ਹੈਗੀ ਆ ਉਹ ਫਿਸ਼ ਵੀ ਆ ਉਹਦੇ ਵਿੱਚ ਹਨਾ ਤੇ ਔਰ ਪਾਣੀ ਦੇ ਵਿੱਚ ਜਾਨਵਰ ਦੀ ਸਪੀਡ ਨੇਚੁਰਲੀ ਜਿਹੜੇ ਪਾਣੀ ਵਾਲੇ ਜਾਨਵਰ ਆ ਉਹ ਤੇਜ਼ ਹੁੰਦੀ ਆ ਤੇ ਉਹ ਜੇ ਉਹਦਾ ਵੈਨਮ ਇੰਨਾ ਤੇਜ਼ ਨਹੀਂ ਹੋਏਗਾ ਕਿ ਉਹ ਫਿਸ਼ ਨੂੰ ਨਾਲ ਦੀ ਨਾਲ ਸੈਕੰਡਸ ਦੇ ਵਿੱਚ ਉਹਨੂੰ ਨਿਸ਼ਕਰੀਆ ਕਰ ਦਵੇ ਜਾਂ ਬਿਲਕੁਲ ਹੀ ਉਹਨੂੰ ਖਤਮ ਕਰ ਦਵੇ ਤਾਂ ਉਸ ਵੇਲੇ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹ ਬਾਈਟ ਕਰੂਗਾ ਤਾਂ ਫਿਸ਼ ਅੱਗੇ ਭੱਜੂਗੀ ਕਿਤੇ ਹੂੰ ਮਤਲਬ ਜਿਹੜੇ ਪਾਣੀ ਦੇ ਸੱਪ ਹੁੰਦੇ ਨੇ ਪਾਣੀ ਸਮੁੰਦਰੀ ਸੱਪ ਸਮੁੰਦਰੀ ਸੱਪ ਹੂੰ ਓਕੇ ਜਿਹੜੇ ਸਮੁੰਦਰੀ ਸੱਪ ਹੁੰਦੇ ਨੇ ਉਹ ਜ਼ਿਆਦਾ ਜ਼ਹਿਰੀਲੇ ਹੂੰ ਉਹ ਜ਼ਿਆਦਾ ਜ਼ਹਿਰੀਲੇ ਆ ਹੂੰ ਮਤਲਬੰਦਾ ਕਈ ਰੀ ਇਹਨਾਂ ਕੋਈ ਲੋਕੀ ਇੰਜੋਏ ਵੀ ਬੀਚਸ ਤੇ ਵੀ ਗੜਨ ਜਾਂਦੇ ਆ ਤੇ ਉੱਥੇ ਵੀ ਉਹਨਾਂ ਨੂੰ ਇਹੋ ਜਿਹੇ ਸੱਪ ਦੇਖਣ ਨੂੰ ਮਿਲ ਜਾਂਦੇ ਆ ਹਾਂਜੀ ਉਹ ਕਈ ਵਾਰੀ ਜਦ ਆਂਦਾ ਪਾਣੀ ਦੀ ਲਹਿਰ ਆਂਦੀ ਉਹਨਾਂ ਨਾਲ ਬਹਿ ਕੇ ਆ ਜਾਂਦੇ ਨੇ ਉਹਨਾਂ ਤੋਂ ਜਿੰਨਾ ਹੋ ਸਕੇ ਦੂਰ ਰਹਿਣਾ ਚਾਹੀਦਾ ਪਛਾਹ ਕਰਨਾ ਚਾਹੀਦਾ ਆਪਣਾ ਜਿੰਨੀ ਤੇ ਤੁਹਾਨੂੰ ਨੌਲੇਜ ਹੈ ਨਹੀਂ ਸੱਪ ਦੇ ਬਾਰੇ ਕਿਸੇ ਵੀ ਸੱਪ ਦੇ ਬਾਰੇ ਕੰਪਲੀਟ ਨੌਲੇਜ ਉਨੀ ਦੇਰ ਤੁਹਾਨੂੰ ਕੋਈ ਵੀ ਸੱਪ ਹੋਵੇ ਉਹਦੇ ਤੋਂ ਦੂਰ ਹੀ ਰਹਿਣਾ ਠੀਕ ਹੈ ਕਿ ਉਸ ਦੀ ਸੱਪਾਂ ਦੀ ਬੋਡੀ ਦੇਖ ਕੇ ਸਕਿਨ ਕਲਰ ਦੇਖ ਕੇ ਕੁਝ ਪਤਾ ਲੱਗ ਸਕਦਾ ਹੈ ਪਤਾ ਲੱਗ ਸਕਦਾ ਹੈ ਵਿਜ਼ਰਿਲੇ ਨਹੀਂ ਕਿ ਨਹੀਂ ਨਹੀਂ ਉਹ ਲੱਗ ਸਕਦਾ ਪਤਾ ਪਰ ਇਹ ਹੈ ਕਿ ਉਹਦੇ ਵਾਸਤੇ ਤੁਹਾਨੂੰ ਆਪਣੇ ਕਮਰੇ ਚ ਉਹਨਾਂ ਦੀ ਤਸਵੀਰਾਂ ਲਾਣੀਆਂ ਪੈਣੀਆਂ ਰੋਜ਼ ਤੁਹਾਨੂੰ ਧੂਬ ਬੱਤੀ ਕਰਨੀ ਪੈਣੀ ਹੈ ਉਹਨਾਂ ਦੀ ਕਹਿਣ ਦਾ ਮਤਲਬ ਤੁਹਾਨੂੰ ਰੋਜ਼ ਉਹਨਾਂ ਦੇ ਦਰਸ਼ਨ ਕਰਨੇ ਪੈਣੇ ਆ ਦੇਖਣੇ ਪੈਣੇ ਆ ਨਾ ਰੋਜ਼ ਤੁਹਾਨੂੰ ਫਿਰ ਤੁਸੀਂ ਉਹ ਰਿਐਲਿਟੀ ਚ ਦੇਖੋਗੇ ਫੋਟੋ ਚ ਦੇਖਿਆ ਫਿਰ ਰਿਐਲਿਟੀ ਚ ਦੇਖਿਆ ਫਿਰ ਆਪਸ ਵਿੱਚ ਕੋਰੀਲੇਟ ਕਰੋਗੇ ਉਸ ਚੀਜ਼ ਨੂੰ ਥੋੜਾ ਜਿਹਾ ਟਾਈਮ ਲੱਗਦਾ ਕਹਿਣ ਦਾ ਮਤਲਬ ਸੋਲਿਡ ਜਿਹੜੀ ਆਪਾਂ ਆਈਡੈਂਟੀਫਿਕੇਸ਼ਨ ਦੀ ਗੱਲ ਕਰਦੇ ਆ ਉਹ ਤੁਸੀਂ ਗੱਲ ਕਹੀ ਵੀ ਤੁਹਾਨੂੰ ਤੂਬਤੀ ਕਰਨੀ ਬੋ ਵੀ ਮੈਨੂੰ ਇੱਕ ਗੱਲ ਦਿਮਾਗ ਚ ਆਈ ਵੀ ਕਈਆਂ ਨੂੰ ਨਾ ਸਪਨਿਆਂ ਦੇ ਵਿੱਚ ਵੀ ਸੱਪ ਨਜ਼ਰ ਆਉਂਦੇ ਆ ਹਮ ਤੁਹਾਡੇ ਨਾਲ ਕਈ ਸ਼ਾਇਦ ਕਿਸੇ ਨੇ ਅਜੇ ਤੱਕ ਗੱਲ ਸ਼ੇਅਰ ਕੀਤੀ ਹੋਵੇ ਲੋਕੀ ਇਹ ਵੀ ਕਹ ਦਿੰਦੇ ਆ ਜਿਨ੍ਹਾਂ ਨੂੰ ਸਪਨਿਆਂ ਦੇ ਵਿੱਚ ਸੱਪ ਨਜ਼ਰ ਆਉਂਦੇ ਆ ਸ਼ਾਇਦ ਉਹ ਪਿਛਲੇ ਜਨਮ ਦੇ ਵਿੱਚ ਕਿੱਥੇ ਸੱਪ ਸੀਗਾ ਕੁਛ ਹੋਰ ਜੇ ਕੇਸਿਸ ਹੁੰਦੇ ਆ ਵੀ ਜਿਨ੍ਹਾਂ ਨੂੰ ਸੁਪਨਿਆਂ ਦੇ ਵਿੱਚ ਨਜ਼ਰ ਆਉਂਦੇ ਹੁੰਦੇ ਆ ਸੁਪਨਿਆਂ 'ਚ ਲੋਕਾਂ ਨੂੰ ਆਉਂਦੇ ਆ ਸਪਨ ਨਜ਼ਰ ਤੇ ਮੇਰੇ ਕੋਲ ਵੀ ਮਤਲਬ ਲੋਕ ਜ਼ਿਕਰ ਕਰਦੇ ਆ ਇਸ ਚੀਜ਼ ਦਾ ਕਿ ਕੀ ਕਰੀਏ ਕੀ ਹੱਲ ਕਰੀਏ ਹਨਾ ਪਰ ਉਹ ਬੇਸਿਕਲੀ ਸਾਈਕਲੋਜੀਕਲ ਚੀਜ਼ ਆ ਮਤਲਬ ਦਿਮਾਗ ਦੇ ਨਾਲ ਰਿਲੇਟਡ ਆ ਜਾਂ ਕਈ ਵਾਰੀ ਨਾ ਬੰਦਾ ਕੋਈ ਏਦਾਂ ਦੀ ਸਥਿਤੀਆਂ ਦੇ ਵਿੱਚ ਫਸਿਆ ਹੁੰਦਾ ਉਹਦੇ ਕਰਕੇ ਵੀ ਉਹਨੂੰ ਏਦਾਂ ਦੇ ਸੁਪਨੇ ਆਣ ਲੱਗ ਜਾਂਦੇ ਨੇ ਜਾਂ ਕਈ ਵਾਰੀ ਇਹ ਹੁੰਦਾ ਕਿ ਉਹਨੇ ਉਹ ਡਰਿਆ ਇੰਨਾ ਹੁੰਦਾ ਸਪਾਂ ਤੋਂ ਉਹਨੇ ਸਪ ਦੇਖ ਲਏ ਹਨਾ ਉਸ ਤੋਂ ਬਾਅਦ ਵੀ ਉਹਨੂੰ ਇਹ ਹੌਂ ਲਾ ਜਾਂਦਾ ਕਿ ਸੁਪਨੇ ਆਣ ਲੱਗ ਜਾਂਦੇ ਇਹ ਸੁਪਨੇ ਤੇ ਮਤਲਬ ਗੱਲ ਹੈ ਕਦੇ ਕਿਸੇ ਨੇ ਦੇਖਿਆ ਜਾਂ ਵੈਸੇ ਹੀ ਦੇਖੇ ਤੋਂ ਬਿਨਾਂ ਹੀ ਬੰਦੇ ਦੇ ਅੰਦਰ ਡਰ ਜਾ ਪੈਦਾ ਹੋ ਜਾਂਦਾ ਵੀ ਸੁਪਨਿਆਂ ਦਾ ਇਹ ਡਰ ਤਾਂ ਹੁੰਦਾ ਹੀ ਲੋਕਾਂ ਦੇ ਅੰਦਰ ਇਦਾਂ ਵੀ ਹੋ ਜਾਂਦਾ ਹੂੰ ਇੱਕ ਐ ਵੀ ਸੁਣਿਆ ਹੂੰ ਇੱਕ ਐ ਵੀ ਮੈਂ ਬੜੀ ਚੀਜ਼ ਦੇਖੀ ਐ ਵੀ ਲੋਕੀ ਜਦੋਂ ਕਿ ਕਿੰਗ ਕੋਬਰਾ ਨੂੰ ਨਾ ਆਪਾਂ ਜੇ ਗੱਲ ਕਰੀਏ ਤਾਂ ਕਿੰਗ ਕੋਬਰਾ ਨੂੰ ਲੋਕੀ ਜਿਤ ਵੀ ਬੜੀ ਦਿੰਦੇ ਆ ਧਰਮ ਨਾਲ ਵੀ ਜੋੜਿਆ ਜਾਂਦਾ ਜੇ ਆਪਾਂ ਸ਼ਿਵਜੀ ਦੀ ਗੱਲ ਕਰਦੇ ਆ ਤਾਂ ਸ਼ਿਵਜੀ ਦੀ ਅ ਸ਼ਿਵਜੀ ਨਾਲ ਵੀ ਜੋੜਿਆ ਜਾਂਦਾ ਉਹਨਾਂ ਦੇ ਗਲੇ ਦੇ ਵਿੱਚ ਜਿਹੜੇ ਲਪਟਿਆ ਹਾਬ ਉਹ ਇੰਡੀਅਨ ਸਪੈਕਟਕਲ ਕੋਬਰਾ ਅੱਛਾ ਉਹ ਇੰਡੀਅਨ ਸਪੈਕਟਕਲ ਕੋਬਰਾ ਮਤਲਬ ਕੋਬਰਾ ਨੂੰ ਜਿਹੜਾ ਹੈ ਅਛਾ ਕੋਬਰਾ ਕਹਿ ਲਓ ਆਪਾਂ ਚਲੋ ਕੋਬਰਾ ਕਹਿ ਲਮੀ ਤੇ ਕੋਬਰਾ ਦੀ ਜਿਹੜੀ ਹੈ ਉਹ ਲੋਕੀ ਕਈ ਵਾਰੀ ਇਹ ਵੀ ਦੇਖਣ ਤੇ ਚਾਹਿਆ ਜੇ ਕਿਸੇ ਦੇ ਘਰੇ ਕੋਬਰਾ ਨਿਕਲਦਾ ਲੋਕੀ ਉਹਨੂੰ ਮੱਥਾ ਟੇਕਣਾ ਤੱਕ ਸ਼ੁਰੂ ਕਰ ਦਿੰਦੇ ਹੂੰ ਇਹੋ ਜਿਹੇ ਕੇਸਿਸ ਦੇ ਵਿੱਚ ਕੀ ਕਰਨਾ ਚਾਹੀਦਾ ਕਿ ਇਸ ਤਰੀਕੇ ਨਾਲ ਮੱਥਾ ਟੇਕਣਾ ਚਾਹੀਦਾ ਜਾਂ ਉੱਥੋਂ ਦੂਰ ਹੋ ਜਾਣਾ ਚਾਹੀਦਾ ਚਲੋ ਦੂਰੋਂ ਮੱਥਾ ਟੇਕ ਲੈ ਤਾਂ ਹੋਰ ਗੱਲ ਹੈ ਬਟ ਨੇੜੇੋਂ ਜੇ ਮੱਥਾ ਟੇਕ ਰਹੇ ਹੋ ਤਾਂ ਉਹ ਕੰਮ ਖਰਾਬ ਹੋ ਜਾਂਦਾ ਹੁਣ ਉਹਦੀ ਇੱਕ ਐਗਜ਼ਾਮਪਲ ਹੀ ਦੱਸਦਾ ਤੁਹਾਨੂੰ ਪਿੱਛੇ ਮੇਰੇ ਕੋਲ ਜ਼ਿਆਦਾ ਪੁਰਾਣੀ ਗੱਲ ਨਹੀਂ ਆ 3-4 ਦਿਨ ਦੀ ਪੁਰਾਣੀ ਗੱਲ ਹੋਈ ਹੈ ਅਮ੍ਰਿਤਸਰ ਕੋਈ ਸਨੇਕ ਕੈਚਰ ਆਏਗਾ ਉਨੇ ਕੋਬਰਾ ਨੂੰ ਫੜਿਆ ਫੜਿਆ ਉਹਨੇ ਹੈਂਡ ਮਤਲਬ ਫੜ ਲਿਆ ਉਹਨੂੰ ਉਸ ਤੋਂ ਬਾਅਦ ਉਹਦਾ ਕੰਮ ਸੀਗਾ ਉਹਨੂੰ ਕੈਪਚਰ ਕਰ ਲਵੇ ਕਿਸੇ ਕੰਟੇਨਰ ਦੇ ਵਿੱਚ ਪਾ ਲਵੇ ਪਰ ਉਹੋ ਕੀ ਕਰਨ ਲੱਗ ਗਿਆ ਸਾਵਨ ਦਾ ਮਹੀਨਾ ਜੀ ਉਹਨੇ ਉਹਦਾ ਸਿਰ ਫੜ ਲਿਆ ਗਰਦਨ ਫੜ ਲਈ ਉਹਦੀ ਔਰ ਲੋਕਾਂ ਨੂੰ ਕਹਿਣ ਲੱਗਿਆ ਕਿ ਤੁਸੀਂ ਮੱਥਾ ਟੇਕ ਲਓ ਹੱਥ ਲਾ ਹੱਥ ਲਾ ਲਾ ਕੇ ਉਹ ਮੱਥਾ ਟੇਕ ਰਹੇ ਨੇ ਉਹ ਵਾਲਾ ਮੱਥਾ ਟੇਕਣਾ ਉਹ ਉਹਦੇ ਲਈ ਭਾਰੀ ਹੋ ਗਿਆ ਕਿਉਂਕਿ ਉਹ ਉਹਨੂੰ ਬਾਈਟ ਹੋ ਗਈ ਉਸ ਤੋਂ ਬਾਅਦ ਜਿਹੜਾ ਸਨੇਕ ਕੈਚਰ ਹੈਗਾ ਉਹਨੂੰ ਬਾਈਟ ਹੋ ਗਈ ਤੇ ਉਹ ਹਸਪੀਟਲਾਈਜ਼ ਹੋਇਆ ਫਿਰ ਬਾਅਦ ਵਿੱਚ ਤੇ ਮਤਲਬ ਦੂਰੋਂ ਤੁਸੀਂ ਕੋਈ ਚੀਜ਼ ਕਰ ਰਹੇ ਹੋ ਤਾਂ ਹਰ ਇੱਕ ਚੀਜ਼ ਦਾ ਹਰ ਇੱਕ ਸੇਫ ਡਿਸਟੈਂਸ